ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਗੰਡੂਆ ਪਿੰਡ ਦੇ ਵਿੱਚ ਖੜ੍ਹੇ ਆਂਗੇ, ਜਿੱਥੇ ਇੱਕ ਫੌਜੀ ਸਾਹਿਬ ਗੁਰਪ੍ਰੀਤ ਸਿੰਘ, ਜੋ ਕਿ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਇੱਕ ਪੋਲਟਰੀ ਫਾਰਮ ਬਣਾਇਆ ਸੀਗਾ ਲਗਭਗ 40-50 ਲੱਖ ਰੁਪਈਆ ਲਾ ਕੇ, ਜਿਹਦੇ ਵਿੱਚ ਲਗਭਗ 11,000 ਜਿਹੜਾ ਚੂਚਾ ਸੀ ਉਹ ਪਾਇਆ ਹੋਇਆ ਸੀਗਾ। 20 ਦਿਨ ਹੋ ਗਏ ਸੀ ਪਾਏ ਨੂੰ, ਪਰ ਇੱਕ ਝੱਖੜ ਨੇ ਸਾਰਾ ਪੋਲਟਰੀ ਫਾਰਮ ਹੈ ਜਿਹੜਾ ਖਤਮ ਕਰਤਾ। ਬਾਈ ਨੇ 40-45 ਲੱਖ, 50 ਲੱਖ ਰੁਪਈਆ ਲਾ ਕੇ ਇੱਕ ਵਧੀਆ ਟੈਕਨੋਲੋਜੀ ਨਾਲ ਜਿਹੜਾ ਹੈਗਾ ਸੀ ਪੋਲਟਰੀ ਫਾਰਮ ਬਣਾਇਆ ਸੀ ਪਿੰਡ ਗੰਡੂਆਂ ਦੇ ਵਿੱਚ, ਪਰ ਅੱਜ ਜਿਹੜਾ ਹੈਗਾ ਬਿਲਕੁਲ ਖਤਮ ਕਰਤਾ। ਜਿਹੜਾ ਬਚ ਸੀ ਸਾਰਾ ਝੱਖੜ ਦੇ ਵਿੱਚ ਖਤਮ ਹੋ ਗਿਆ। ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਆਂਗੇ।
ਸਾਰਾ ਏਸੀ ਸਿਸਟਮ ਸੀ, ਕੂਲ ਪੈਡ ਆ ਦੇਖੋ, ਇੱਧਰ ਮਾਰੋ ਨਿਗਾਹ ਜੀ।
ਠੀਕ ਹੈ।
ਇਹਦਾ ਬਹੁਤ ਵੱਡਾ ਨੁਕਸਾਨ ਆ, 7-8 ਲੱਖ ਰੁਪਏ ਦਾ ਘੱਟੋ ਘੱਟ ਪ੍ਰੋਜੈਕਟ ਹੈ ਇਹ।
ਅੱਛਾ, ਕੂਲ ਪੈਡ ਹੀ ਤੇ 7-8 ਲੱਖ ਦੀਆਂ ਤਾਂ।
ਸਿਸਟਮ ਸਾਰਾ ਹਾਂ, ਸਾਰਾ ਲਾ ਕੇ ਜੀ।
ਸਿਸਟਮ ਜਿਹੜਾ ਏਸੀ ਲਾਇਆ ਹੋਇਆ ਤੇ ਏਸੀ।
ਦੇਖੋ, ਸਾਰਾ ਹੀ ਨੁਕਸਾਨ ਹੋ ਗਿਆ। ਆਟੋਮੈਟਿਕ ਪਾਣੀ ਦਾ ਕਰਿਆ ਹੋਇਆ ਸੀ, ਚਲੋ ਇਹਨਾਂ ਨੇ ਵੀ, ਚਲੋ ਅਗਲਾ ਕਹਿੰਦਾ ਵੀ ਲੇਬਰ
ਪੂਰਾ ਵਧੀਆ ਸ਼ੌਂਕ, ਪੈਸਾ ਲਾ ਕੇ ਬਣਾਇਆ ਹੋਇਆ ਸੀ ਸ਼ੌਂਕ ਨਾਲ। ਆਟੋਮੈਟਿਕ ਸੀ ਸਾਰਾ ਸਿਸਟਮ।
ਸਾਰਾ ਤਹਿਸ ਨਹਿਸ ਹੋ ਗਿਆ।
ਸਾਰਾ ਤਹਿਸ ਨਹਿਸ ਹੋ ਗਿਆ। ਫੌਜੀ ਸਾਹਿਬ ਨੇ ਬਣਾਇਆ ਸੀ।
ਹੌਸਲਾ ਸਾਰਾ ਟੁੱਟਿਆ ਪਿਆ।
ਹੌਸਲਾ ਟੁੱਟ ਗਿਆ ਜੀ ਬਿਲਕੁਲ।
ਇਹਨਾਂ ਦਾ ਜਿਵੇਂ ਕਹਿ ਦਈਏ ਇੱਥੇ ਆਉਣ ਨੂੰ ਵੀ ਨਹੀਂ ਜੀ ਕਰਦਾ। ਇਹ ਕਹਿੰਦੇ ਅਸੀਂ ਕੀ ਕਰਾਂਗੇ ਆ ਕੇ, 50 ਲੱਖ ਰੁਪਇਆ ਖੂਹ ਚ ਵਗਾ ਕੇ ਸਾਡਾ ਸਾਰਾ।
ਦੇਖ ਸਕਦੇ ਹੋ ਵੀ ਤਸਵੀਰਾਂ। ਆਹ ਦੇਖੋ ਜੀ, ਡਬਲ ਸੀ ਇਹ, ਡਬਲ ਬਣਿਆ ਹੋਇਆ ਸੀਗਾ, ਯਾਨੀ ਕਿ ਉੱਪਰਲਾ ਤਾਂ ਜਿਹੜਾ ਹੈਗਾ ਜਮੇ ਤੁਹਾਨੂੰ ਦੀਂਹਦਾ ਵੀ ਜਮੇ ਉਡਾ ਕੇ ਹੀ ਲੈ ਗਈ ਨੇਰੀ। ਮਾਰੀਏ, ਉਹ ਦੇਖੋ ਅੱਗੇ ਤੱਕ ਜਿਹੜਾ ਹੈਗਾ ਕੋਈ ਗੰਢ ਜੀ, ਕੋਈ ਝੱਖੜ ਇਕੱਠਾ ਬਣ ਕੇ ਆਇਆ। ਕੱਲ੍ਹ ਆਇਆ ਵੀ ਆ ਦੁਪਹਿਰੇ ਜੇ ਪਤਾ ਲੱਗਿਆ। ਦੌਲੇ ਵਾਲੇ ਪਾਸੇ ਵੀ ਦਰਖਤ ਪੱਟੇ ਪਏ ਸੀ, ਅਸੀਂ ਦੇਖੇ ਸੀ ਸ਼ਾਮ ਜੇ ਨੂੰ, ਸੜਕਾਂ ਤੇ ਡਿੱਗੇ ਪਏ ਸੀ। ਇਸ ਤਰ੍ਹਾਂ ਝੱਖੜ ਨੇ ਜੀ ਪੂਰਾ ਲਗਭਗ 11,000 ਸਕੁਆਇਰ ਫੁੱਟ ਦੇ ਵਿੱਚ ਜਿਹੜਾ ਮੁਰਗੀ ਫਾਰਮ ਸੀ ਉਹ ਤਹਿਸ ਨਹਿਸ ਹੋ ਗਿਆ। ਰਿਟਾਇਰਮੈਂਟ ਤੋਂ ਬਾਅਦ ਫੌਜੀ ਸਾਹਿਬ ਨੇ ਬਣਵਾਇਆ ਸੀਗਾ। ਅੱਛਾ, 3 ਲੱਖ ਰੁਪਏ ਦਾ ਇੱਕ ਹੈ।
9 ਲੱਖ। ਇਹ ਤਿੰਨ ਟੁੱਟ ਗਏ ਜੀ, ਇਹ 9 ਲੱਖ ਰੁਪਏ ਦੇ ਲਵਾਏ ਸੀ।
ਆਹ ਲਾ ਲਓ ਵੀ 9 ਲੱਖ ਰੁਪਏ ਦੇ ਤਾਂ ਆਹ ਸੀਗੇ। ਇਹ ਕੀ ਚੀਜ਼?
ਏਸੀ ਨੇ ਜੀ, ਇਹ ਠੰਡਾ ਕਰਦੇ ਨੇ ਪਾਣੀ ਅੰਦਰ ਟੈਂਪਰੇਚਰ।
ਅੱਛਾ।
ਟੈਂਪਰੇਚਰ ਸਹੀ ਕਰਦੇ, ਉਧਰ ਪੱਖੇ ਲੱਗੇ ਨੇ ਵੀ ਪਾਣੀ ਆਉਂਦਾ ਜੀ ਨੇ।
ਠੀਕ ਹੈ, ਟੈਂਪਰੇਚਰ ਨੂੰ ਸਹੀ ਕਰਨ ਵਾਸਤੇ ਪੋਲਟਰੀ ਫਾਰਮ 'ਚ 3 ਲੱਖ ਰੁਪਏ ਦਾ ਇੱਕ ਕਹਿੰਦੇ ਨੇ। ਤਿੰਨ ਟੁੱਟ ਗਏ। ਤੁਸੀਂ ਐਂ ਲਾ ਲਓ ਵੀ 8-9 ਲੱਖ ਰੁਪਏ ਦਾ ਨੁਕਸਾਨ।
ਜਿਵੇਂ ਆਹ ਲੱਗਿਆ ਥੱਲੇ।
ਬਿਲਕੁਲ।
ਆਹ ਲੱਗ ਰਿਹਾ ਕੰਧ ਨਾਲ ਵੀ।
ਅੱਛਾ, ਆਹਾ।
ਜੀ, ਉੱਤੇ ਤਿੰਨ ਲੱਗੇ ਹੋਏ ਸੀ।
ਬਿਲਕੁਲ ਜੀ, ਆਹ ਜਿਵੇਂ ਲੱਗਿਆ ਹੋਇਆ ਟੈਂਪਰੇਚਰ ਨੂੰ ਸਹੀ ਰੱਖਣ ਵਾਸਤੇ ਏਸੀ ਕਹਿ ਸਕਦੇ ਆ, ਏਸੀ ਕਹਿ ਸਕਦੇ ਇਹਨਾਂ ਨੂੰ, ਏਸੀ ਲੱਗੇ ਹੋਏ ਨੇ, ਦੇਖ ਸਕਦੇ ਹੋ। ਕੂਲਰ ਏਸੀ ਕਹਿ ਲਓ, ਚਲੋ ਇਹ ਵੱਡਾ ਸਿਸਟਮ ਹੈਗਾ, ਘਰਾਂ 'ਚ ਆਪਣੇ ਛੋਟੇ ਹੁੰਦੇ ਨੇ ਵੀ ਇਹ ਵੀ 2.5 ਤੇ 3 ਲੱਖ ਦਾ ਤਾਂ ਇਹ ਇੱਕ ਕਹਿੰਦੇ ਨੇ ਬਾਈ। ਆਹ ਲਾ ਲਓ ਵੀ ਇਹ ਵੀ ਖਤਮ ਹੋ ਗਏ ਬਿਲਕੁਲ। ਪੈਸਾ ਲੱਗਿਆ ਹੋਇਆ ਜਿਹੜਾ ਫੌਜੀ ਸਾਹਿਬ ਦਾ ਸਾਰਾ ਬਰਬਾਦ ਹੋ ਗਿਆ। 8-9 ਲੱਖ ਦੇ ਤਾਂ ਇਹ ਖਤਮ ਹੋ ਗਏ। ਤੇ ਬਾਕੀ ਤੁਹਾਡੇ ਸਾਹਮਣੇ ਦਿਖ ਰਿਹਾ ਤੁਹਾਨੂੰ ਸਾਰਾ ਅੱਗੇ ਤੱਕ, ਆਹ ਲਾ ਲਓ ਤਸਵੀਰਾਂ ਵੀ ਸਾਰਾ ਜਿਹੜਾ ਹੈਗਾ ਤਹਿਸ ਨਹਿਸ ਹੋ ਗਿਆ, ਭਾਰੀ ਨੁਕਸਾਨ ਹੈ ਜਿਹੜਾ ਹੋ ਗਿਆ।
ਆਪਾਂ ਇਹ ਕਹਿੰਦਾ ਜੀ ਅਸੀਂ ਸਿੱਧੇ ਹੀ ਬਣਵਾ ਲਿਆ, ਬੀਮਾ ਬੂਮਾ ਕਰਵਾਇਆ ਨਹੀਂ। ਨਹੀਂ ਤਾਂ ਹੁਣ ਆਪਾਂ ਨੂੰ ਪਤਾ ਬੀਮਾ ਕਰਾਉਂਦੇ ਨੇ ਜਿਹੜਾ ਕੋਈ ਲੋਨ ਵਗੈਰਾ ਲੈਂਦੇ ਨੇ। ਫੌਜੀ ਸਾਹਿਬ ਨੂੰ ਇਹ ਸੀਗਾ ਵੀ ਜਿਹੜਾ ਪੈਸਾ ਆਇਆ ਹੈ, ਚਲੋ ਅੱਗੇ ਹੁਣ ਸਮੈਲ ਵੀ ਮਰੇ ਹੋਇਆਂ ਦੀ ਕਰਕੇ ਆ ਰਹੀ ਹੈਗੀ ਤੁਹਾਨੂੰ। ਆਹ ਦੇਖੋ, ਪੂਰਾ ਸ਼ੈੱਡ ਹੈ ਜਿਹੜਾ ਉਹ ਢਹਿ ਗਿਆ ਜੀ, ਖਤਮ ਹੋ ਗਿਆ। ਜੇਕਰ ਬੀਮਾ ਕਰਾਇਆ ਹੁੰਦਾ ਤਾਂ ਜਿਹੜਾ ਹੁੰਦਾ ਨੁਕਸਾਨ ਉਹਦਾ ਮਿਲ ਜਾਂਦੀ ਇਹਨਾਂ ਨੂੰ ਭਰਪਾਈ, ਸਬਸਿਡੀ ਵੀ ਮਿਲ ਜਾਂਦੀ ਹੁੰਦੀ ਹੈ, ਪਰ ਇਹਨਾਂ ਨੂੰ ਜਿਹੜਾ ਮਿਲਿਆ ਸੀ ਰਿਟਾਇਰਮੈਂਟ ਦਾ ਸਾਰਾ ਤਿਲ ਫੁੱਲ ਇਹਨਾਂ ਨੇ ਜਿਹੜਾ ਹੈਗਾ ਹੈ, ਪੋਲਟਰੀ ਫਾਰਮ ਦੇ ਉੱਤੇ ਲਾਤਾ। ਆਪਣਾ ਤੁਸੀਂ ਪੋਲਟਰੀ ਫਾਰਮ ਬਣਾਇਆ, ਤੁਹਾਡੇ ਲਵੇ ਕੁੱਲ ਜ਼ਮੀਨ ਕਿੰਨੀ ਕੁ ਹੈ ਜੀ?
1.5 ਕੁ ਕਿੱਲੇ ਜੀ।
1.5 ਕਿੱਲਾ ਹੈ।
ਅੱਧੇ ਕਿੱਲੇ 'ਚ ਇਹ ਲਾ ਲਓ ਜੀ।
ਅੱਧੇ 'ਚ ਇਹ ਬਣਾ ਲਿਆ, ਕਿੱਲਾ ਬਚ ਗਿਆ। ਆਹ ਦੇਖ ਲਓ ਵੀ ਸਿਰਫ ਡੇਢ ਹੀ ਕਿੱਲਾ ਹੈ। ਲਾ ਲਓ ਸਾਹਿਬ ਵੀ ਵੱਡਾ ਨੁਕਸਾਨ 1.5 ਕਿੱਲੇ ਵਾਲਾ ਕੀ ਕੱਢੂਗਾ, ਸਾਰਾ ਅੱਧੇ ਕਿੱਲੇ 'ਚ ਇਹ ਬਣਿਆ ਹੋਇਆ ਸੀ, ਜਿਹੜੀ ਬਿਲਡਿੰਗ ਢਹਿ ਗਈ ਸਾਰੀ। ਤੇ ਜਿਹੜਾ ਹੈਗਾ ਭਾਰੀ। ਹਾਂਜੀ।
ਉੱਪਰ ਤਾਂ ਹੁਣੀ ਬਣਾਈ ਸੀ, ਇੱਕੇ ਲਾਟ ਕੱਢਿਆ ਲਈ।
ਇੱਕੇ ਲਾਟ ਕੱਢਿਆ। ਡਬਲ ਉਹ ਸੀ ਇਹ, ਡਬਲ ਯਾਨੀ ਕਿ ਪਾਈ ਹੋਈ ਸੀ, ਉੱਪਰ ਸੀ ਬੱਚਾ ਪਾਇਆ ਹੋਇਆ, ਚੂਚੇ ਪਾਏ ਹੋਏ ਸੀ, ਨੀਚੇ ਵੀ ਸੀ। ਉੱਪਰਲੇ ਦਾ ਮੈਨੂੰ ਲੱਗਦਾ ਉੱਪਰਲਾ ਤਾਂ ਕੋਈ ਬਚੀ ਨਹੀਂ ਹੋਣਾ। ਹਾਂਜੀ, ਹੁਣ ਕਿੰਨਾ ਇਹ 'ਚ ਪਾਇਆ ਹੋਇਆ ਸੀਗਾ ਇਹ?
ਇਹ 'ਚ 11,000 ਬੱਚਾ ਪਾਇਆ ਹੋਇਆ ਸੀ।
11,000 ਬੱਚਾ ਪਾਇਆ ਹੋਇਆ ਸੀ। ਕਿੰਨਾ ਕੁ ਨੁਕਸਾਨ ਹੋ ਗਿਆ ਬੱਚੇ ਦਾ?
ਤਕਰੀਬਨ ਮੇਰੇ ਹਿਸਾਬ ਨਾਲ 3000 3500 ਮਸਾਂ ਬਚੂਗਾ ਜੀ।
ਅੱਛਾ, 3000 ਹੀ ਬਚੂਗਾ 11,000 ਚੋਂ।
8000 ਵਾਂਗੂ ਖਤਮ ਹੋ ਗਿਆ।
8000 ਵਾਂਗੂ ਖਤਮ ਹੋ ਗਿਆ। ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਚੂਚੇ ਦਾ ਤਾਂ ਹਜੇ ਪਤਾ ਲੱਗੂਗਾ ਵੀ ਕਿੰਨਾ ਕੁ ਹੁੰਦਾ ਜੀ।
ਹਾਂਜੀ।
40 ਲੱਖ ਦਾ ਜੀ।
40 ਲੱਖ ਦਾ। ਉੱਪਰ ਤਾਂ ਜਿਹੜਾ 5500 ਬਚਤੀ ਉਹ ਤਾਂ ਐਂ ਲਾ ਲਓ ਵੀ ਖਤਮ, ਉਹ ਤਾਂ ਵਿੱਚ ਹਨੇਰੀ ਚੁੜ ਗਿਆ, ਕੁਛ ਲੈ ਗਿਆ ਝੱਖੜ ਨਾਲੇ, ਹੇਠਾਂ ਦਬ ਗਿਆ ਕੁਛ ਇਹਨਾਂ ਦੇ। ਆ ਦੇਖੋ, 40 ਲੱਖ ਰੁਪਏ ਤੱਕ ਦਾ ਨੁਕਸਾਨ ਦੱਸਦਾ ਬਾਈ।
ਬਚੇ ਹੋਏ ਥੱਲੇ ਜੀ।
ਹਾਂਜੀ, ਬੱਚੇ ਦਬ ਗਏ ਜੀ, ਵਿੱਚੇ ਦਬ ਗਿਆ। ਦੇਖੋ, ਰਿਟਾਇਰਮੈਂਟ ਤੋਂ ਬਾਅਦ ਫੌਜੀ ਸਾਹਿਬ ਨੇ ਬਣਵਾਇਆ ਸੀਗਾ। ਬਹੁਤ ਭਾਰੀ ਨੁਕਸਾਨ ਹੈ ਜਿਹੜਾ ਝੱਖੜ ਨੇ ਕਰਿਆ ਹੈਗਾ।
ਆਪ ਦੁਬਾਰੇ ਬੁਲਾਏ ਨੇ, ਪਹਿਲਾਂ ਰਿਟਾਇਰਮੈਂਟ ਹੋ ਗਿਆ ਸੀਗਾ।
ਠੀਕ ਹੈ।
ਇਹਨੂੰ ਮੈਸੇਜ ਆ ਕੇ ਵੀ ਤੁਸੀਂ ਆਓ।
ਠੀਕ ਹੈ।
ਤੁਸੀਂ ਆ ਕੇ ਵੀ ਇਹ ਕਹਿੰਦਾ ਵੀ ਕਿਵੇਂ ਜਾ ਸਕਦਾ, ਅਸੀਂ ਵੀ ਪਿੰਡ ਵਾਲੇ ਕਹਿੰਦੇ ਆ ਵੀ ਉਰੇ ਤਾਂ ਕਿੰਨਾ ਨੁਕਸਾਨ ਹੋ ਗਿਆ 35-40 ਲੱਖ ਰੁਪਏ ਦਾ।
ਠੀਕ ਹੈ।
ਆਪਦੇ ਪਰਿਵਾਰ ਰੋਣ।
ਅੱਛਾ, ਕਿੱਥੇ ਬੁਲਾਇਆ ਫੌਜੀ ਸਾਹਿਬ?
ਇਹ ਉਹਦਾ ਲੜਾਈ 'ਚ।
ਸਰਹੱਦਾਂ ਤੇ?
ਹਾਂ।
ਅੱਛਾ।
ਦੁਬਾਰੇ ਬੁਲਾਏ ਨੇ।
ਫਿਰ ਆਹ ਨੁਕਸਾਨ
ਇਹ ਨੁਕਸਾਨ ਝੱਲੂ ਕੌਣ?
ਫਿਰ ਹੱਕ ਬਣਦਾ ਸਰਕਾਰ ਦਾ ਨਾ?
ਸਰਕਾਰ ਦਾ ਹੱਕ ਬਣਦਾ। ਨਾਲ ਗਰੀਬ ਬੰਦੇ ਦੀ ਜ਼ਮੀਨ ਤੀ।
ਠੀਕ ਹੈ।
ਉਹ 'ਚ ਪਾਇਆ ਸੀ ਇਹਨਾਂ ਨੇ।
ਠੀਕ ਹੈ।
ਹੁਣ ਕਿੱਡਾ ਨੁਕਸਾਨ ਹੋ ਗਿਆ, ਕਿਵੇਂ ਲੜਾਈ 'ਚ ਜਾਊਗਾ, ਕਿਵੇਂ ਆਪਦੇ ਬੱਚਿਆਂ ਨੂੰ ਛੱਡ ਕੇ ਜਾਊਗਾ? ਸਾਰੀ ਉਮਰ ਦੀ ਕਮਾਈ ਲੱਗ ਗਈ, ਕਮਾਈ ਤਾਂ ਫੌਜ 'ਚ ਕਰੀ ਤੀ, ਖਤਮ ਉਰੇ ਹੋ ਕੇ ਆ ਗਈ।
ਸਾਰੀ ਖਤਮ ਹੋ ਗਈ।
ਹਾਂ, ਉਰੇ ਕੋਈ ਕੈਨੇਡਾ ਹੈ, ਕੋਈ ਯੂਕੇ ਹੈ, ਕੋਈ ਆਸਟ੍ਰੇਲੀਆ ਹੈ, ਉਹ ਵੀ ਸਾਡੇ ਮਦਦ ਕਰਨ ਸਾਡੇ।
ਰਿਟਾਇਰ ਫੌਜੀ ਗੁਰਪ੍ਰੀਤ ਸਿੰਘ ਦੀ ਮਦਦ ਕਰਨ।
ਹਾਂਜੀ।
ਠੀਕ ਹੈ। ਕਿੰਨਾ ਨੰਬਰ ਹੈ ਜੀ?
99151 ਜੀ, 64598।
ਠੀਕ ਹੈ, ਦੇਖ ਸਕਦੇ ਹੋ ਜੀ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਕੋਈ ਵੀ ਮਦਦ ਕਰਨਾ ਚਾਹੁੰਦਾ NRI ਭਰਾ, ਕਿਉਂਕਿ ਨੁਕਸਾਨ ਭਾਰੀ ਹੋਇਆ ਹੈ। ਕੋਈ ਥੋੜਾ ਨੁਕਸਾਨ ਨਹੀਂ, 40 ਲੱਖ ਰੁਪਏ ਦਾ ਨੁਕਸਾਨ ਹੋ ਜਾਣਾ। ਕੋਈ ਜ਼ਮੀਨ ਜਾਇਦਾਦ ਵੀ ਨਹੀਂ, ਆਪਾਂ ਕਹਿ ਦਈਏ ਵੀ 10 ਕਿੱਲਿਆਂ ਦਾ ਮਾਲਕ ਸੀ ਫੌਜੀ ਜਾਂ 15 ਦਾ ਜਾਂ 5 ਦਾ ਵੀ ਨਹੀਂ ਤੀ, 2 ਦਾ ਵੀ ਨਹੀਂ, ਸਿਰਫ 1 ਏਕੜ ਜ਼ਮੀਨ ਹੈ।
ਜਿਸ ਦੇ ਵਿੱਚ ਪੋਲਟਰੀ ਫਾਰਮ ਬਣਾਇਆ ਸੀ। ਤੁਸੀਂ ਐਂ ਲਾ ਲਓ ਵੀ ਸਾਰਾ ਕੁਝ ਨੁਕਸਾਨ ਵੱਡਾ ਹੋ ਗਿਆ।
ਆਮ ਕਿਸਾਨ ਆਪਾਂ ਕਹਿੰਦੇ ਆ ਫਸਲੀ ਚੱਕਰ ਚੋਂ ਨਿਕਲੋ, ਕੁਛ ਨਵਾਂ ਅਪਣਾਓ। ਜਦੋਂ ਕੋਈ ਛੋਟਾ ਕਿਸਾਨ ਕੋਈ ਨਵਾਂ ਕੰਮ ਕਰਦਾ, ਉਹ 'ਚ ਹੱਥ ਫੜਨਾ ਚਾਹੀਦਾ। ਜਿਵੇਂ ਹੁਣ 40-50 ਲੱਖ ਦਾ ਨੁਕਸਾਨ ਇਹਦਾ ਹੋ ਗਿਆ, ਸਰਕਾਰ ਨੂੰ ਤੇ ਕੁਛ ਇਹਦੀ ਹੈਲਪ ਕਰਨੀ ਚਾਹੀਦੀ ਆ। ਚਲੋ ਇਹ ਦੁਬਾਰਾ
ਨਵੇਂ ਸਿਰੋਂ ਬਣਾਉਣ ਵਾਸਤੇ ਸਰਕਾਰ ਮਦਦ ਕਰਦੇ।
ਖੜੇ ਹੋ ਸਕਣ ਦੁਬਾਰਾ, ਚਲੋ ਆਪਦੀ ਰੋਟੀ ਜੋਗੇ ਹੋ ਸਕਣ।
ਠੀਕ ਹੈ, ਬਿਲਕੁਲ ਜੀ।
ਹਾਂਜੀ।
ਨਵੇਂ ਸਿਰਿਓਂ ਬਣਾਉਣ ਵਾਸਤੇ ਆਪਾਂ ਕਹਿੰਦੇ ਹਾਂ ਵੀ ਮਦਦ ਹੋ ਜੇ।
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੈਂ ਗੰਡੂਆ ਪਿੰਡ ਤੋਂ ਹਾਂ ਵੀਰੇ। ਮੇਰਾ ਅਕਾਊਂਟ ਨੰਬਰ 15260 15054 62, IFSC code ICIC0001001526। Phone number ਮੇਰਾ 81463 14905। ਜਗਤਾਰ ਸਿੰਘ ਦਾ ਫੋਨ ਨੰਬਰ ਹੈ 99151 64598। ਅਕਾਊਂਟ ਨੰਬਰ ਹੈ ਬਾਈ 2002 4133897। IFSC code ਹੈ ਬਾਈ SBIN0005577।